ਸਤਿ ਸ੍ਰੀ ਅਕਾਲ ਜੀ, Punjabi Veg Food 1469 ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਵੀਡੀਓ ਦੇ ਤੁਸੀਂ ਸਟਾਰਟਿੰਗ ਦੇ ਵਿੱਚ ਵੇਖ ਕੇ ਸਾਡੇ ਅਚਾਰ ਤੇ ਤੁਹਾਨੂੰ ਯਾਦ ਆ ਹੀ ਗਿਆ ਹੋਣਾ ਵਾ ਕਿ ਅੱਜ ਵੀਡੀਓ ਕਿਸ ਤਰ੍ਹਾਂ ਦੀ ਹੋਣ ਵਾਲੀ ਆ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਹੀ ਜ਼ਿਆਦਾ ਪਸੰਦ ਆਏਗੀ, ਕਿਉਂਕਿ ਇਹ ਅਚਾਰ ਬਣਾਉਣ ਦੇ ਨਾਲੋਂ ਬਣੇ ਹੋਏ ਅਚਾਰ ਦੇਖਣ ਦਾ ਵੀ ਬਹੁਤ ਵੱਖਰਾ ਹੀ ਆਨੰਦ ਹੋਏਗਾ, ਜੋ ਕਿ ਵੀਡੀਓ ਅਸੀਂ ਪਹਿਲਾਂ ਹੀ ਕੈਪਸ਼ਨ ਦੇ ਵਿੱਚ ਦੇ ਚੁੱਕੇ ਹਾਂ। ਤੁਸੀਂ ਸਾਡੀਆਂ ਵੀਡੀਓ ਜਿਹੜੀਆਂ ਸਾਰੇ ਅਚਾਰਾਂ ਵਾਲੀਆਂ ਦੇਖੀਆਂ ਹੋਈਆਂ ਤੇ ਅੱਗੇ ਵੀ ਦੇਖ ਸਕਦੇ ਆ। ਤੇ ਇਹ ਆ ਸਾਡੇ ਸਾਰੇ ਅਚਾਰ। ਆਹ ਵਾਲਾ ਅਚਾਰ ਤੇ ਸਾਡਾ ਜੀ ਹੁਣ ਖਤਮ ਹੋ ਚੁੱਕਾ ਵਾ, ਥੋੜਾ ਹੀ ਬਚਿਆ ਸੀ, ਜਿਹੜਾ ਅਸੀਂ ਤੁਹਾਨੂੰ ਗਲਗਲ ਆਵਲੇ ਦਾ ਮਿਕਸ ਅਚਾਰ ਬਣਾ ਕੇ ਦਿਖਾਇਆ ਸੀ। ਦੇਖੋ, ਖਤਮ ਹੋਣ ਤੇ ਵੀ ਅਜੇ ਇਹਦੇ ਵਿੱਚ ਕਿੰਨਾ ਤੇਲ ਆ ਤੇ ਕਿਤਨਾ ਬਹੁਤ ਹੀ ਸੋਹਣਾ ਅਚਾਰ ਰਿਹਾ ਵਾ, ਜੋ ਕਿ ਬਿਲਕੁਲ ਵੀ ਖਰਾਬ ਨਹੀਂ ਹੋਇਆ। ਤੇ ਆਹ ਸਾਡਾ ਅਚਾਰ ਜਿਹੜਾ ਲਾਲ ਮਿਰਚ ਵਾਲਾ ਵਾ, ਇਹ ਸਾਡਾ ਪਾਣੀ ਵਾਲਾ ਅਚਾਰ ਆ ਸਿਰਕੇ ਵਾਲਾ, ਇਹ ਸਾਡਾ ਭਰਵਾ ਨਿੰਬੂ ਵਾਲਾ ਅਚਾਰ ਤੇ ਇਹ ਸਾਡਾ ਲਸਣ ਵਾਲਾ ਅਚਾਰ, ਜੋ ਕਿ ਲਸਣ ਵਾਲਾ ਅਚਾਰ ਜਿਹੜਾ ਇਹ ਤਾਂ ਮੈਂ ਕੁਝ ਦੱਸ ਹੀ ਨਹੀਂ ਸਕਦੀ, ਇਹ ਤਾਂ ਤੁਸੀਂ ਬਣਾ ਕੇ ਖਾ ਕੇ ਹੀ ਦੇਖਣਾ। ਇਹ ਤਾਂ ਜਦੋਂ ਖੁੱਲ ਜਾਂਦਾ ਨਾ ਡੱਬਾ ਤੇ ਰਸੋਈ ਦੇ ਵਿੱਚ ਇਹਦੀ ਮਹਿਕ ਹੀ ਇੰਨੀ ਜ਼ਿਆਦਾ ਹੋ ਜਾਂਦੀ ਆ। ਤੇ ਚਲੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸਿਰਕੇ ਵਾਲੇ ਅਚਾਰ ਬਾਰੇ ਦੱਸਦੇ ਹਾਂ ਕਿ ਇਹ ਬਣ ਕੇ ਕਿਸ ਤਰ੍ਹਾਂ ਤਿਆਰ ਹੋਇਆ। ਇਹ ਵੀਡੀਓ ਸਾਨੂੰ ਦੁਬਾਰਾ ਇਸ ਕਰਕੇ ਬਣਾਉਣੀ ਪਈ ਆ ਕਿਉਂਕਿ ਅਸੀਂ ਤੁਹਾਨੂੰ ਦੱਸਣਾ ਵੀ ਸੀ ਕਿ ਜਦੋਂ ਅਚਾਰ ਤਿਆਰ ਹੋ ਜਾਂਦਾ ਵਾ ਉਦੋਂ ਕਿਸ ਤਰ੍ਹਾਂ ਦਾ ਬਣਦਾ ਜਾਂ ਟੇਸਟ ਆ, ਕਿਉਂਕਿ ਇਹ ਕੋਈ ਫੇਕ ਤਾਂ ਆਪਾਂ ਬਣਾਇਆ ਨਹੀਂ ਹੈਗਾ ਕਿ ਵੈਸੇ ਹੀ ਉਦੋਂ ਆਪਾਂ ਵੀਡੀਓ ਬਣਾਉਣ ਦੇ ਮਾਰੇ ਆਪਾਂ ਬਣਾ ਦਿੰਨੇ ਆ, ਨਾ ਉਹ ਚੀਜ਼ ਬਣ ਕੇ ਤਿਆਰ ਹੋਵੇ ਤੇ ਨਾ ਉਹਦਾ ਕੋਈ ਟੇਸਟ ਆਵੇ। ਚੀਜ਼ ਤਾਂ ਉਹ ਹੁੰਦੀ ਹੈ ਜਿਹੜੀ ਸੱਚ ਵਿੱਚ ਹੀ ਬਣ ਕੇ ਤਿਆਰ ਹੋ ਜਾਵੇ। ਦੇਖੋ ਤੁਸੀਂ, ਇਹ ਅਚਾਰ ਸਾਡਾ ਅਸੀਂ ਇਹਨੂੰ ਉਸ ਦਿਨ ਦਾ ਬਿਲਕੁਲ ਵੀ ਨਹੀਂ ਛੇੜਿਆ। ਅੱਜ ਅਸੀਂ ਸਿਰਫ ਤੁਹਾਡੇ ਸਾਹਮਣੇ ਹੀ ਇਹਨੂੰ ਖੋਲਿਆ ਤੇ ਹੁਣ ਹੀ ਅਸੀਂ ਇਹਨੂੰ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਆਹ ਦੇਖੋ ਜੀ, ਇਹ ਸਾਡਾ ਆ ਗਈ ਗਾਜਰ, ਇਹ ਸਾਡਾ ਆ ਗਿਆ ਮੂਲੀ ਦਾ ਪੀਸ, ਇਹ ਆ ਗਿਆ ਜੀ ਸਾਡਾ ਪਿਆਜ਼ ਤੇ ਇਹ ਆ ਗਈ ਜੀ ਸਾਡੀ ਮਿਰਚ, ਜੋ ਕਿ ਸਾਰਾ ਹੀ ਸਾਂਝਾ ਕਰਨਾ ਸਾਡਾ ਫਰਜ਼ ਆ। ਠੀਕ ਆ। ਤੇ ਇਸ ਦਾ ਪਾਣੀ ਵੀ ਜਿਹੜਾ ਵਾ ਬਹੁਤ ਹੀ ਵਧੀਆ। ਇੱਕ ਚੀਜ਼ ਹੋਰ ਯਾਦ ਰੱਖਣੀ ਤੁਸੀਂ ਹਮੇਸ਼ਾ, ਆਪਣੇ ਕੋਲ ਕਈ ਵਾਰੀ ਗਲਤੀ ਹੋ ਜਾਂਦੀ ਆ ਕਿ ਆਪਾਂ ਭੁਲੇਖੇ ਦੇ ਵਿੱਚ ਕੋਈ ਸਟੀਲ ਦਾ ਕੜਛੀ ਵਗੈਰਾ ਜਾਂ ਵੱਡੇ ਮਰਤਬਾਨ 'ਚ ਜਾਂ ਚਮਚਾ ਵਗੈਰਾ ਅਚਾਰ, ਜੇਕਰ ਆਪਾਂ ਭੁਲੇਖੇ ਨਾਲ ਅਚਾਰ ਕੱਢ ਵੀ ਲਿਆ, ਪਰ ਆਪਾਂ ਸਟੀਲ ਦਾ ਚਮਚ ਜਿਹੜਾ ਉਹ ਕਦੀ ਵੀ ਅਚਾਰ ਦੇ ਵਿੱਚ ਨਹੀਂ ਛੱਡਣਾ। ਜ਼ਿਆਦਾਤਰ ਵੱਧ ਤੋਂ ਵੱਧ ਆਪਾਂ ਪਲਾਸਟਿਕ ਦਾ ਚਮਚ ਹੀ ਵਰਤਣਾ ਵਾ, ਕਿਉਂਕਿ ਜਿਹੜਾ ਸਟੀਲ ਦਾ ਚਮਚਾ ਇਹਦੇ ਨਾਲ ਆਪਾਂ ਉਸੇ ਟਾਈਮ ਹੀ ਕੱਢ ਕੇ ਅਚਾਰ ਡੱਬੇ ਦੇ ਵਿੱਚੋਂ ਛੋਟੇ ਬਰਤਨ 'ਚ ਪਾਉਣ ਲੱਗਿਆਂ ਵਰਤ ਸਕਦੇ ਆ। ਪਰ ਇਹਨੂੰ ਜੇਕਰ ਆਪਾਂ ਵਿੱਚ ਹੀ ਰੱਖ ਦੇਵਾਂਗੇ ਇਸ ਤਰ੍ਹਾਂ, ਆਪਣਾ ਕਈ ਵਾਰੀ ਭੈਣਾਂ ਦੀ ਆਦਤ ਹੁੰਦੀ ਹੈ ਕਿ ਡੱਬੇ ਦੇ ਵਿੱਚ ਇਸ ਤਰ੍ਹਾਂ ਰੱਖ ਦੇਣਾ, ਉਹ ਅਚਾਰ ਨੂੰ ਬਹੁਤ ਹੀ ਜਲਦੀ ਖਰਾਬ ਕਰਦਾ। ਪਤਾ ਨਹੀਂ ਕਿ ਇਹਦੇ ਵਿੱਚ ਸਟੀਲ ਦੇ ਵਿੱਚ ਕਿਹੜਾ ਲੋਹਾ ਜਾਂ ਕੈਮੀਕਲ ਹੁੰਦਾ, ਪਰ ਅਚਾਰ ਜ਼ਰੂਰ ਖਰਾਬ ਹੋ ਜਾਂਦਾ। ਤੇ ਚਲੋ ਆਪਾਂ ਹੁਣ ਤੁਹਾਡੇ ਨਾਲ ਇਹ ਅਚਾਰ ਕਰਦੇ ਹਾਂ ਜੀ ਟੇਸਟ। ਦੇਖੋ, ਇਹ ਅਚਾਰ ਬਹੁਤ ਅੱਛੀ ਤਰ੍ਹਾਂ ਵੇਖੋ ਪੱਕ ਚੁੱਕਾ ਵਾ।
ਬਹੁਤ ਹੀ ਸੋਹਣਾ ਅਚਾਰ ਬਣਿਆ। ਤੇ ਇਸ ਤਰ੍ਹਾਂ ਇਹਦਾ ਨਾਲ ਹੀ ਪਾਣੀ, ਇਹਦਾ ਪਾਣੀ ਵੀ ਬਹੁਤ ਹੀ ਲਾਹੇਵੰਦ ਆਪਣੇ ਹਾਜ਼ਮੇ ਵਾਸਤੇ, ਹਰ ਇੱਕ ਚੀਜ਼ ਵਾਸਤੇ। ਤੇ ਇਹ ਅਸੀਂ ਹੁਣ ਇਸ ਤਰ੍ਹਾਂ ਤੁਹਾਨੂੰ ਦਿਖਾ ਸਕਦੇ ਹਾਂ, ਪਰ ਖਾਂਦੇ ਨਹੀਂ ਅਸੀਂ ਦਿਖਾ ਸਕਦੇ। ਇਹ ਮਿਰਚ ਦਾ ਅਚਾਰ ਜਿਹੜਾ ਇਹ ਦਿਖਾਵਾਂਗੇ, ਕਿਉਂਕਿ ਮਿਰਚ ਦਾ ਅਚਾਰ ਜਿਹੜਾ ਇਹਦੇ ਵਾਸਤੇ ਅਸੀਂ ਲਈ ਇੱਧਰ ਪਰੌਂਠੀ, ਕਿਉਂਕਿ ਮਿਰਚ ਦਾ ਅਚਾਰ ਜਿਹੜਾ ਤੁਹਾਨੂੰ ਪਤਾ ਅਸੀਂ ਸਿੱਧਾ ਟਰਾਈ ਨਹੀਂ ਕਰਾਂਗੇ, ਕਿਉਂਕਿ ਕਰ ਤਾਂ ਸਕਦੇ ਹਾਂ, ਮਿਰਚ ਕੌੜੀ ਨਹੀਂ ਹੈਗੀ, ਇਹ ਮਿੱਠਾ ਮਿਰਚ ਦਾ ਅਚਾਰ ਆ, ਪਰ ਲੇਕਿਨ ਫਿਰ ਵੀ ਫਿਰ ਮਤਲਬ ਕਿ ਥੋੜਾ ਨਹੀਂ ਆਪਾਂ, ਮੈਂ ਖਾ ਨਹੀਂ ਸਕਦੀ ਸਿੱਧਾ ਡਾਇਰੈਕਟ, ਇਸ ਕਰਕੇ ਆ ਦੇਖੋ ਇਸ ਦਾ ਤੁਸੀਂ ਇਸ ਤਰ੍ਹਾਂ ਜੂਸ ਕੋਈ ਦਾਲ ਚਾਵਲ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਇਸ ਤਰ੍ਹਾਂ ਹੀ ਇਹਨੂੰ ਇਸ ਤਰ੍ਹਾਂ ਖਾ ਸਕਦੇ ਆ ਜੂਸ ਟਾਈਪ ਤੇ, ਠੀਕ ਆ। ਲੇਕਿਨ ਅਸੀਂ ਇਹਨੂੰ ਇਸ ਤਰ੍ਹਾਂ ਹੀ ਲੈ ਸਕਦੇ ਆ। ਦੇਖੋ, ਇਹ ਤਾਂ ਹੋ ਗਿਆ ਜੀ ਸਾਡਾ ਮਿਰਚ ਦਾ ਅਚਾਰ। ਤੇ ਇਸ ਤਰ੍ਹਾਂ ਹੀ ਅਸੀਂ ਤੁਹਾਨੂੰ ਵੀਡੀਓ ਨੂੰ ਨਾ ਲੰਬੀ ਕਰਦੇ ਹੋਏ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦਿਖਾਉਂਦੇ ਆ ਆਪਣਾ ਭਰਵਾਂ ਨਿੰਬੂ ਦਾ ਅਚਾਰ। ਅੱਜ ਤਾਂ ਦੁਕਾਨ ਹੀ ਲੱਗ ਗਈ ਹੈ ਸਾਡੇ ਕੋਲ ਅਚਾਰ ਦੀ। ਦੇਖੋ, ਇਹ ਆ ਸਾਡਾ ਭਰਵਾਂ ਨਿੰਬੂ ਦਾ ਅਚਾਰ, ਜੋ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਬਣਨ ਦੇ ਵਿੱਚ ਟਾਈਮ ਲੱਗਦਾ ਵਾ। ਇਸ ਨੂੰ 10 ਤੋਂ 12 ਦਿਨ ਹੋ ਚੁੱਕੇ ਆ। ਹੁਣ ਤੁਸੀਂ ਦੇਖ ਸਕਦੇ ਆ ਇਹਦਾ ਮਸਾਲਾ ਵੀ ਬਹੁਤ ਅੱਛੀ ਤਰ੍ਹਾਂ ਇਹਦੇ ਵਿੱਚ ਦੇਖੋ, ਜਿਹੜਾ ਆਪਾਂ ਉਦੋਂ ਫਿਲ ਕੀਤਾ ਸੀ ਤਾਂ ਮਹਿਸੂਸ ਹੁੰਦਾ ਸੀ ਨਾ ਕਿ ਇਹਦੇ ਵਿੱਚ ਹੋਏਗਾ ਜਾਂ ਨਹੀਂ ਹੋਏਗਾ। ਦੇਖੋ, ਬਹੁਤ ਅੱਛੀ ਤਰ੍ਹਾਂ ਜਿਹੜਾ ਇਹਦਾ ਮਸਾਲਾ ਵਾ ਉਹਦੇ ਵਿੱਚ ਹੀ ਆ। ਇਹ ਦੇਖੋ, ਬਣ ਕੇ ਵੀ ਅੱਛੀ ਤਰ੍ਹਾਂ ਤਿਆਰ ਹੋ ਗਿਆ ਵਾ। ਦੇਖੋ, ਬਹੁਤ ਅੱਛੀ ਤਰ੍ਹਾਂ, ਠੀਕ ਆ। ਤੇ ਇਹਨੂੰ ਵੀ ਅਸੀਂ ਇਸ ਤਰ੍ਹਾਂ ਕੱਟ ਵੀ ਲੈ ਸਕਦੇ ਹਾਂ, ਜੇਕਰ ਅਸੀਂ ਪੂਰਾ ਨਿੰਬੂ ਲੈਣਾ, ਚਾਵਲਾਂ ਦੇ ਨਾਲ, ਕਿਸੇ ਵੀ ਦਾਲ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹਾਂ। ਲੇਕਿਨ ਇਹਨੇ ਅਜੇ ਐਂਡ ਤੱਕ ਹੋਰ ਬਣੀ ਹੀ ਜਾਣਾ ਵਾ। ਜੇਕਰ ਸਾਨੂੰ ਲੋੜ ਆ ਤੇ ਅਸੀਂ ਇਹਨੂੰ ਖਾਣ ਵਾਸਤੇ ਸਟਾਰਟ ਕਰ ਸਕਦੇ ਹਾਂ, ਜੇਕਰ ਅਜੇ ਵੀ ਨਹੀਂ ਕਰਨਾ ਤੇ ਇਹਨੇ ਹੋਰ ਟਾਈਮ ਤੱਕ ਇਸ ਤਰ੍ਹਾਂ ਹੀ ਹੋਰ ਗਲਦੇ ਜਾਣਾ, ਬਣਦੇ ਜਾਣਾ। ਤੇ ਹੁਣ ਅਸੀਂ ਲੈ ਲੈਂਦੇ ਹਾਂ ਜੀ ਇੱਧਰ ਲਸਣ ਦਾ ਅਚਾਰ, ਜੋ ਕਿ ਤੁਹਾਨੂੰ ਪਹਿਲਾਂ ਵੀ ਦਿਖਾਇਆ ਵਾ। ਇਹ ਤਾਂ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ, ਕਿਉਂਕਿ ਅਸੀਂ ਤੁਹਾਨੂੰ ਦੱਸ ਦਈਏ ਅਸੀਂ ਇਹਨੂੰ ਵੀ ਖਾਣਾ ਸਟਾਰਟ ਕਰ ਦਿੱਤਾ ਵਾ, ਇਸ ਕਰਕੇ ਇਹ ਥੋੜਾ ਘੱਟ ਹੋ ਗਿਆ। ਵੀਡੀਓ ਸਾਡੇ ਕੋਲ ਥੋੜੀ ਲੇਟ ਬਣੀ ਕਿ ਉਹ ਅਚਾਰ ਸਾਡੇ ਤਿਆਰ ਹੋਣ ਵਾਲੇ ਸੀ ਤੇ ਇਹ ਅਚਾਰ ਅਸੀਂ ਥੋੜਾ ਖਾ ਵੀ ਚੁੱਕੇ ਆ। ਤੇ ਇਹ ਦੇਖੋ ਅਚਾਰ ਤੁਸੀਂ ਕਿਸੇ ਵੀ ਚੀਜ਼ ਦੇ ਨਾਲ, ਮੈਂ ਤੁਹਾਨੂੰ ਉਦੋਂ ਬਣਾਉਂਦਿਆਂ ਵੀ ਇਹ ਚੀਜ਼ ਦੱਸੀ ਸੀ ਕਿ ਤੁਸੀਂ ਇਹਨੂੰ ਸੈਂਡਵਿਚ ਵਗੈਰਾ ਦੇ ਵਿੱਚ ਵੀ, ਮੈਂ ਕੋਈ ਇਹਦੀ ਐਡ ਨਹੀਂ ਕਰ ਰਹੀ ਕਿ ਸੈਂਡਵਿਚ ਬਣਾਓ ਬ੍ਰੈਡ ਲਿਆ ਕੇ, ਪਰ ਫਿਰ ਵੀ ਜੋ ਅੱਜ ਕੱਲ੍ਹ ਚੱਲਦਾ ਵਾ ਤੁਸੀਂ ਇਹਨੂੰ ਸੈਂਡਵਿਚ ਵਗੈਰਾ 'ਚ ਵੀ ਲਾ ਸਕਦੇ ਆ। ਜੇਕਰ ਕੋਈ ਚੀਜ਼ ਵੀ ਨਹੀਂ ਹੈਗੀ, ਤੁਸੀਂ ਮੱਖਣ ਵਗੈਰਾ ਲਗਾ ਕੇ ਤੇ ਇਹਦੇ ਨਾਲ ਤੁਸੀਂ ਗਾਰਲਿਕ ਸੈਂਡਵਿਚ ਜਿਹੜਾ ਉਹ ਤਿਆਰ ਕਰ ਸਕਦੇ ਆ, ਠੀਕ ਆ। ਤੇ ਬਹੁਤ ਹੀ ਜ਼ਿਆਦਾ ਟੇਸਟੀ ਸਾਡੇ ਇਹ ਅਚਾਰ ਜਿਹੜੇ ਆ ਬਣੇ ਆ, ਖਾਣ ਦੇ ਵਿੱਚ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਆ। ਮੈਡੀਸਨ ਹੀ ਆ ਇਹ, ਮੈਂ ਤਾਂ ਮੈਡੀਸਨ ਹੀ ਬੋਲਦੀ ਆ ਇਸ ਤਰ੍ਹਾਂ ਦੇ ਅਚਾਰਾਂ ਨੂੰ, ਠੀਕ ਆ। ਤੇ ਲਸਣ ਦਾ ਅਚਾਰ ਤਾਂ ਅਸੀਂ ਖਾ ਕੇ ਕਰ ਲਿਆ ਟੇਸਟ, ਤੇ ਹੁਣ ਆ ਲਵਾਂਗੇ ਅਸੀਂ ਜੀ ਮਿਰਚ ਦਾ ਅਚਾਰ। ਮਿਰਚ ਕਿਉਂਕਿ ਸਾਡੇ ਕੋਲ, ਤੁਹਾਨੂੰ ਉਦੋਂ ਦੱਸਿਆ ਸੀ ਅਸੀਂ ਵੀਡੀਓ 'ਚ ਕਿ ਛੋਟੀ ਲੌਂਗੀ ਮਿਰਚ ਸਾਡੇ ਘਰ ਦੀ ਆ, ਪਰ ਹੁਣ ਇਹ ਬਹੁਤ ਹੀ ਸੋਹਣੀ ਬਣ ਕੇ ਇਹਦਾ ਜਿਹੜਾ ਟੇਸਟ ਆ ਜ਼ਿਆਦਾ ਮਿਰਚੀ ਵਾਲਾ ਨਹੀਂ ਰਹਿ ਗਿਆ, ਤੇ ਇਸ ਨੂੰ ਵੀ ਅਸੀਂ ਖਾ ਕੇ ਹੀ ਦੱਸ ਸਕਦੇ ਹਾਂ ਕਿਹੋ ਜਿਹਾ। ਤੁਸੀਂ ਤਾਂ ਖਾਓਗੇ ਜੇਕਰ ਤੁਸੀਂ ਬਣਾਓਗੇ। ਤੇ ਹੁਣ ਅਸੀਂ ਅਗਲਾ ਅਚਾਰ ਜਿਹੜਾ ਉਹਦਾ ਟੇਸਟ ਕਰਦੇ ਹਾਂ, ਉਹ ਹੈ ਸਾਡਾ ਭਰਵਾਂ ਨਿੰਬੂ ਦਾ ਅਚਾਰ। ਹੁਣ ਅਸੀਂ ਇਸ ਦਾ ਟੇਸਟ ਕਰਦੇ ਹਾਂ। ਦੇਖੋ, ਸੌਫਟ ਹੋ ਗਿਆ, ਬਹੁਤ ਹੀ ਵਧੀਆ। ਠੀਕ ਆ, ਹੁਣ ਤੁਸੀਂ ਸਾਡੇ ਹਾਜ਼ਮੇ ਵਾਸਤੇ ਵਧੀਆ। ਦੇਖੋ, ਮੈਂ ਤਾਂ ਅਚਾਰਾਂ ਦਾ ਟੇਸਟ ਦੇਖਦੀ ਦੇਖਦੀ ਹੀ ਪਰੌਂਠੀ ਖਾ ਗਈ। ਤੁਸੀਂ ਇਹ ਸਾਰੇ ਅਚਾਰ ਬਣਾਓ ਤੇ ਖਾਓ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਸੀ ਕਿ ਅਸੀਂ ਇਹ ਸਾਰੇ ਅਚਾਰ ਜਿਹੜੇ ਆ ਬਣਾਏ ਆ, ਘਰ ਦੇ ਵਿੱਚ ਵਰਤਦੇ ਵੀ ਆ। ਜਿਵੇਂ ਕਿ ਸਾਡਾ ਆ ਵੀ ਅਚਾਰ ਖਤਮ ਹੋ ਚੁੱਕਾ, ਇੰਨਾ ਹੀ ਅਚਾਰ ਸੀਗਾ ਸਾਡਾ, ਆ ਵੀ ਅਚਾਰ ਥੋੜਾ ਰਹਿ ਗਿਆ ਲਸਣ ਦਾ, ਖਾ ਰਹੇ ਆ। ਤੇ ਆਹ ਅਚਾਰ ਸਾਡੇ ਜਿਹੜੇ ਆ, ਇਹ ਤੁਹਾਨੂੰ ਪਤਾ ਸੀ ਕੁਝ ਟਾਈਮ ਲਾ ਕੇ ਤਿਆਰ ਹੋਣੇ ਸੀ, ਹੁਣ ਇਹ ਵੀ ਤਿਆਰ ਹੋ ਚੁੱਕੇ ਆ। ਹੁਣ ਅਸੀਂ ਇਹਨਾਂ ਨੂੰ ਵੀ ਖਾਣਾ ਸਟਾਰਟ ਕਰ ਦਿੱਤਾ ਵਾ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਇਹ ਅਚਾਰ ਸਾਰੇ ਜਿਹੜੇ ਬਣਾਓ, ਬਣਾ ਕੇ ਘਰ ਦੇ ਵਿੱਚ ਖਾਓ। ਲਸਣ ਦਾ ਅਚਾਰ, ਨਿੰਬੂ ਭਰਵਾਂ ਅਚਾਰ, ਗਾਜਰ ਮੂਲੀ ਦਾ ਅਚਾਰ, ਹੋਰ ਵੀ ਅਚਾਰਾਂ ਦੀਆਂ ਵੀਡੀਓ ਬਹੁਤ ਹੀ ਜ਼ਿਆਦਾ ਆ ਰਹੀਆਂ ਵਾ। ਬਹੁਤ ਹੀ ਸੌਖੇ ਤੇ ਈਜ਼ੀ ਤਰੀਕੇ ਦੇ ਨਾਲ ਨਾਰਮਲ ਵੇ ਹੋਊਗਾ ਸਾਡਾ ਤੇ ਅਸੀਂ ਅਚਾਰ ਬਣਾਵਾਂਗੇ ਜਿਹੜੀਆਂ ਮੇਰੀਆਂ ਭੈਣਾਂ ਆਮ ਹੀ ਘਰਾਂ ਦੇ ਵਿੱਚ ਬਣਾ ਸਕਦੀਆਂ ਵਾ। ਕੋਈ ਇਹਦੇ ਵਿੱਚ ਜ਼ਿਆਦਾ ਲਟਰਮ ਪਟਰਮ ਨਹੀਂ ਹੋਏਗਾ, ਕੋਈ ਜ਼ਿਆਦਾ ਇਹਦੇ ਵਿੱਚ ਮਤਲਬ ਕਿ ਕੁਝ ਵੀ ਜਿਹੜਾ ਵਾ ਇਸ ਤਰ੍ਹਾਂ ਦਾ ਨਹੀਂਗਾ ਦੱਸਿਆ ਜਾਊਗਾ ਕਿ ਜਿਹੜੀ ਚੀਜ਼ ਸਾਡੇ ਕੋਲ ਅਵੇਲੇਬਲ ਨਾ ਹੋਵੇ ਤਾਂ ਅਸੀਂ ਬਣਾ ਹੀ ਨਾ ਸਕੀਏ। ਬਹੁਤ ਈਜ਼ੀ ਤਰੀਕੇ ਦੇ ਨਾਲ ਮੈਂ ਦੱਸਾਂਗੀ। ਤੇ ਸਭ ਤੋਂ ਇਹ ਚੀਜ਼ ਹੈਗੀ ਆ ਕਿ ਸਾਡਾ ਅਚਾਰ ਬਣਾਇਆ ਖਰਾਬ ਨਹੀਂ ਹੋਏਗਾ। ਸਭ ਤੋਂ ਭੈਣਾਂ ਲਈ ਇਹ ਚੀਜ਼ ਬੈਸਟ ਹੈ ਕਿ ਅਚਾਰ ਖਰਾਬ ਨਹੀਂ ਹੋਏਗਾ। ਤੁਸੀਂ ਇਹਨੂੰ ਵਰਤੋ, ਖਾਓ, ਖਤਮ ਹੋ ਜਾਊਗਾ, ਖਰਾਬ ਨਹੀਂ ਹੋਊਗਾ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਦੱਬ ਕੇ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਬਹੁਤ ਘੱਟ ਕਰ ਰਹੇ ਆ ਤੇ ਸ਼ੇਅਰ ਵੀ ਬਹੁਤ ਘੱਟ ਕਰ ਰਹੇ ਆ। ਕਰੋ ਹੁਣ ਇਹਨਾਂ ਸਾਰਿਆਂ ਅਚਾਰਾਂ ਨੂੰ ਤੁਸੀਂ ਸ਼ੇਅਰ ਸਾਰਿਆਂ ਦੇ ਨਾਲ, ਤੇ ਨਾਲ ਕਰੋ ਸਬਸਕ੍ਰਾਈਬ। Thank you, ਬਣੇ ਰਹੋ ਸਾਡੀ ਵੀਡੀਓ ਨਾਲ। ਆ ਰਹੇ ਆ ਅਸੀਂ ਨੈਕਸਟ ਵੀਡੀਓ ਬਹੁਤ ਹੀ ਅੱਛੀ ਲੈ ਕੇ। ਕਮੈਂਟ ਕਰਕੇ ਦੱਸਿਆ ਕਰੋ ਕਿਹੜੀ ਵੀਡੀਓ ਲੈ ਕੇ ਆਈਏ। Thank you.